ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਰਹਿਨਮਾਈ ਹੇਠ ਇੱਕ ਬਦਮਾਸ਼ ਤੋਂ ਸਾਦਿਕ ਵਿਖੇ ਪੈਲੀ ਦਾ ਕਬਜ਼ਾ ਛਡਾਇਆ ਸਾਡੇ ਯੋਧਿਆਂ ਨੇ। ਬਿਲਕੁਲ ਹੀ ਧੱਕਾ ਕਰ ਰਿਹਾ ਸੀ ਇਹਨਾਂ ਬੰਦਿਆਂ ਨਾਲ। ਇਹਨਾਂ ਬੰਦਿਆਂ ਨੂੰ ਇਹਨਾਂ ਦੀ ਜ਼ਮੀਨ ਵਾਪਸ ਦਵਾਈ ਗਈ ਆ। ਆ ਝੰਡੇ ਝੂਲਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ। ਤੇ ਆ ਝਿੰਜਰ ਵੀ ਪਹਿਲਾਂ ਅਸੀਂ ਬੀਜਿਆ ਸੀ, ਹੁਣ ਵਾਹ ਕੇ ਅਸੀਂ ਝੋਨਾ ਲਾ ਰਹੇ ਆ ਤੇ ਕਮਰਾ ਪਾਇਆ ਜਾ ਰਿਹਾ। ਆ ਯੋਧੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ, ਆ ਸਾਡੇ ਮੀਤ ਪ੍ਰਧਾਨ ਜੀ।